ਇੱਕ ਤੂਫਾਨ ਉੱਠਿਆ ਜੀ ਆਪਣੇ ਭਗਤੇ ਭਾਈ ਤੇ ਗੁਰੂ ਸਰ ਦੇ ਵਿਚਾਲੇ ਡਰੇਨ ਦੇ ਨਾਲ। ਬਹੁਤ ਹੀ ਖਤਰਨਾਕ ਭੁਚਾਲ ਵਾਂਗੂ ਭੁਚਾਲ ਹੀ ਹੈਗਾ।
ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਤੁਸੀਂ ਦੇਖ ਸਕਦੇ ਹੋ, ਕੱਲ੍ਹ ਆਪਣੇ ਮੋਗੇ ਵਿੱਚ ਆਪਣੇ ਕਾਫੀ ਭਿਆਨਕ ਤੂਫਾਨ ਉੱਠਿਆ, ਜਿਸ ਨੂੰ ਆਪਾਂ ਇੰਗਲਿਸ਼ ਟੋਰਨਾਡੋ ਵੀ ਕਹਿ ਦਿੰਦੇ ਆ। ਇਸ ਭੁਚਾਲ ਨਾਲ, ਤੂਫਾਨ ਨਾਲ ਕਾਫੀ ਵੱਡੇ ਪੱਧਰ ਤੇ ਮੋਗੇ ਵਿੱਚ ਆਪਾਂ ਨੂੰ ਨੁਕਸਾਨ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਪਿੱਛੇ ਵੀਡੀਓ ਚੱਲ ਰਹੀ ਹੈ। ਇਹ ਤੂਫਾਨ ਕਾਫੀ ਤਕੜਾ ਸੀ। ਤੁਸੀਂ ਦੇਖ ਸਕਦੇ ਹੋ, ਹੋਰ ਵੀ ਕਈ ਚੈਨਲ ਤੁਸੀਂ ਦੇਖੇ ਹੋਣਾ ਇਸ ਵੀਡੀਓ। ਇਸ ਨੇ ਬਹੁਤ ਜ਼ਿਆਦਾ ਤਬਾਹੀ ਕੀਤੀ। ਛਿੱਡਾਂ ਪੱਟ ਪੱਟ ਕੇ ਇਸ ਨੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਦੂਰ ਤਾਈਂ ਸਿੱਟ ਦਿੱਤੀਆਂ ਤੇ ਫਸਲਾਂ ਦਾ ਬਹੁਤ ਵੱਡੇ ਪੱਧਰ ਨੁਕਸਾਨ ਹੋਇਆ ਤੇ ਇਸ ਨੇ ਆਪਣੇ ਇੱਕ ਦੋ ਬੰਦੇ ਦੀ ਡੈਥ ਵੀ ਹੋ ਗਈ ਹੈ। ਇਸ ਵਿੱਚ ਆਪਣੇ ਦੋ ਤਿੰਨ ਬੰਦਿਆਂ ਦੀ ਜਾਨ ਤੋਂ ਵੀ ਮਰ ਗਏ ਹਨ ਦੋ ਤਿੰਨ ਬੰਦੇ ਤੇ ਦੋ ਤਿੰਨ ਬੰਦੇ ਜ਼ਖਮੀ ਵੀ ਹਨ। ਇਹ ਆਪਣੇ ਕੱਲ੍ਹ ਮੋਗੇ ਵਿੱਚ ਕਾਫੀ ਵੱਡੇ ਪੱਧਰ ਤੇ ਤੂਫਾਨ ਉੱਠਿਆ ਤੇ ਇਸ ਨੇ ਦੋ ਤਿੰਨ ਘਰਾਂ ਦੇ ਉੱਤੋਂ ਵੀ, ਕਾਫੀ ਘਰਾਂ ਦੇ ਉੱਤੋਂ ਲੰਘਿਆ ਤੇ ਘਰਾਂ ਦੀ ਵੀ ਇਹਨੇ ਵੱਡੇ ਪੱਧਰ ਤੇ ਤਬਾਹੀ ਦੇਖਣ ਨੂੰ ਮਿਲੀ। ਬਾਕੀ ਸਾਰੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਵਾਹਿਗੁਰੂ ਜੀ ਹਰ ਇੱਕ ਦੇ ਉੱਤੇ ਮਿਹਰ ਕਰਨ, ਅਸੀਂ ਤੇ ਇਹੀ ਚਾਹੁੰਦੇ ਆ। ਪਰ ਆਪਣੇ ਕੱਲ੍ਹ ਕਾਫੀ ਵੱਡੇ ਪੱਧਰ ਤੇ ਤਬਾਹੀ ਦੇਖਣ ਨੂੰ ਮਿਲੀ ਮੋਗੇ ਵਿੱਚ। ਇਹ ਮੋਗੇ ਦੇ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਪਣੇ ਘਰਾਂ ਦੇ ਉੱਤੋਂ ਦੇਖੋ, ਤੁਸੀਂ ਦੇਖੋ ਕੀ ਬਣਾਤਾ ਇਹਨੇ। ਜਿੱਥੋਂ ਵੀ ਗਿਆ ਇਹ ਤਬਾਹੀ ਮਚਾਉਂਦਾ ਹੀ ਗਿਆ। ਇਸ ਨੇ ਬਹੁਤ ਵੱਡੇ ਪੱਧਰ ਨੁਕਸਾਨ ਕੀਤਾ ਕਿਸਾਨ ਵੀਰਾਂ ਦੇ ਉੱਤੇ। ਅੱਜ ਦੀ ਵੀਡੀਓ 'ਚ ਧੰਨਵਾਦ।